Ajj kal kise de ਵੀ ਧੀ ਪੁੱਤ ਨੂੰ ਆਹ ਗੱਲ ਨਹੀਂ ਕਹਿਣੀ ਚਾਹੀਦੀ। ਜੇ ਉਹ ਕੋਈ ਅਜਿਹੀ ਗਲਤੀ ਕਰ ਰਿਹਾ ਹੋਵੇ ਤਾਂ ਉਹਨੂੰ ਬੜੇ ਸੁਚੱਜੇ ਤਰੀਕੇ ਦੇ ਨਾਲ ਮੋੜਨਾ ਚਾਹੀਦਾ, ਸਮਝਾਉਣਾ ਚਾਹੀਦਾ। ਤੁਸੀਂ ਵੇਖਿਆ ਹੋਊਗਾ ਕਿ ਅੱਜ ਜਿਹੜਾ ਸਾਡਾ ਸਮਾਂ ਆ, ਚਾਹੇ ਇਹਨੂੰ ਵਿਗਿਆਨਕ ਯੁੱਗ ਕਹਿ ਲਈਏ, ਸੋਸ਼ਲ ਮੀਡੀਆ ਦਾ ਯੁੱਗ ਕਹਿ ਲਈਏ ਜਾਂ ਕੁਛ ਵੀ ਕਹਿ ਲਈਏ, ਇਹ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਹਫੜਾ ਦਫੜੀ ਮੱਚੀ ਹੋਈ ਆ, ਜਿਹਦੇ ਕਰਕੇ ਬਹੁਤ ਸਾਰੇ ਲੋਕ, ਖਾਸ ਕਰਕੇ ਧੀਆਂ ਪੁੱਤਰ, ਕਈ ਵਾਰਾਂ ਕੁਝ ਗਲਤ ਲੋਕਾਂ ਨੂੰ ਵੇਖੋ ਵੇਖੀ ਕੁਰਾਹੇ ਪੈ ਜਾਂਦੇ ਨੇ। ਤੇ ਕਈ ਵਾਰਾਂ ਕੁਝ ਕੁ ਲੋਕ ਸਾਡੇ ਸਮਾਜ 'ਚ ਇੰਜ ਹੁੰਦੇ ਨੇ, ਜਦੋਂ ਕਿਸੇ ਦਾ ਧੀ ਪੁੱਤਰ ਕੁਰਾਹੇ ਪੈ ਰਿਹਾ ਹੋਵੇ ਤਾਂ ਉਹਨੂੰ ਹੋਰ ਹੱਲਾਸ਼ੇਰੀ ਦਿੰਦੇ ਨੇ, ਉਹਨੂੰ ਹੋਰ ਉਤਸ਼ਾਹਿਤ ਕਰਦੇ ਨੇ ਜਾਂ ਉਹਨੂੰ ਹੋਰ ਪੁੱਠੀਆਂ ਪੱਟੀਆਂ ਪੜ੍ਹਾਉਂਦੇ ਨੇ ਕਿ ਤਾਂ ਕਿ ਤੂੰ ਹੋਰ ਤਕੜਾ ਹੋ ਜਾ ਇਹਨਾਂ ਪੁੱਠਿਆਂ ਕੰਮਾਂ ਲਈ। ਫਿਰ ਤੁਸੀਂ ਸਭ ਜਾਣਦੇ ਹੋ, ਪੁੱਠਿਆਂ ਕੰਮਾਂ ਦੇ ਨਾਲ ਕਈ ਵਾਰਾਂ ਜਿੱਥੇ ਉਸ ਬੱਚਿਆਂ ਦੀ, ਚਾਹੇ ਉਹ ਧੀ ਹੋਵੇ ਚਾਹੇ ਪੁੱਤਰ ਹੋਵੇ, ਉਹਦੀ ਜ਼ਿੰਦਗੀ ਨਰਕ ਬਣ ਜਾਂਦੀ ਆ, ਖਰਾਬ ਹੋ ਜਾਂਦੀ ਆ, ਉੱਥੇ ਉਹਦੇ ਮਾਂ-ਬਾਪ ਦੀ ਜ਼ਿੰਦਗੀ ਵੀ ਖਰਾਬ ਹੋ ਜਾਂਦੀ ਆ। ਤੇ ਤੁਸੀਂ ਸਭ ਜਾਣਦੇ ਹੋ ਕਿ ਜਦੋਂ ਮਾਂ-ਬਾਪ ਧੀਆਂ ਪੁੱਤਰਾਂ ਦੀ ਜ਼ਿੰਦਗੀ ਖਰਾਬ ਹੁੰਦੀ ਹੈ ਤੇ ਆਪਾਂ ਇੰਜ ਕਹਿ ਲੈਂਦੇ ਹਾਂ ਕਿ ਉਸ ਥਾਂ ਦੇ ਉੱਪਰ ਇੱਕ ਨੈਗੇਟਿਵ ਐਨਰਜੀ ਜਿਹੜੀ ਆ ਫੈਲ ਜਾਂਦੀ ਆ, ਜਿਹੜੇ ਦੂਜੇ ਧੀਆਂ ਪੁੱਤਾਂ ਤੇ ਮਾੜਾ ਅਸਰ ਛੱਡਦੀ ਆ। ਜਿਵੇਂ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿ ਦਿੰਦੇ ਨਾ ਕਿ ਜਿਸ ਗਲੀ ਦੇ ਵਿੱਚ ਚਿੱਕੜ ਹੋਵੇ ਨਾ, ਤਾਂ ਉਹ ਅਕਸਰ ਪੈਰਾਂ ਨਾਲ ਲੱਗ ਕੇ ਆਪਣੇ ਘਰਾਂ ਦੇ ਵਿੱਚ ਵੀ ਆ ਜਾਂਦਾ ਆ। ਬਹੁਤ ਸੋਹਣੀ ਤੁਹਾਡੇ ਵਰਗੇ ਸੱਜਣ ਉਦਾਹਰਨ ਦਿੰਦੇ ਨੇ ਇਹ। ਤੇ ਬਿਲਕੁਲ ਜੇ ਕਿਸੇ ਦਾ ਧੀ ਜਾਂ ਪੁੱਤਰ ਜੇ ਕਿਸੇ ਦਾ ਨਸ਼ੇ ਤੇ ਲੱਗ ਰਿਹਾ, ਬੁਰੀ ਆਦਤ ਤੇ ਲੱਗ ਰਿਹਾ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੇ ਮਾਂ-ਬਾਪ ਨੂੰ ਨਾਲ ਲੈ ਕੇ ਉਹਨਾਂ ਨੂੰ ਜਾਗਰੂਕ ਕਰੀਏ ਕਿ ਤੁਸੀਂ ਆਪਣੇ ਤਰੀਕੇ ਨਾਲ ਵੇਖੋ ਤੁਹਾਡੇ ਬੱਚੇ ਦੇ ਵਿੱਚ ਕਿਹੜੀ ਤਰ੍ਹਾਂ ਦੀ ਇਹ ਬੁਰਾਈ ਵੱਧ ਰਹੀ ਆ। ਤੇ ਮਾਪਿਆਂ ਨੂੰ ਵੀ ਚਾਹੀਦਾ, ਜੇ ਕੋਈ ਸਾਡਾ ਭੈਣ ਭਰਾ ਜਾਂ ਸਾਡਾ ਕੋਈ ਆਪਣਾ ਸਾਨੂੰ ਇਸ ਗੱਲ ਤੋਂ ਜਾਗਰੂਕ ਕਰਦਾ ਆ ਤੇ ਅਸੀਂ ਉਹਦੀ ਗੱਲ ਨੂੰ ਸੁਣੀਏ, ਸਮਝੀਏ। ਇਹ ਨਾ ਕਹੀਏ ਕਿ ਸਾਡੇ ਧੀ, ਸਾਡੇ ਪੁੱਤਰ ਦੇ ਬਾਰੇ ਕੋਈ ਨੈਗੇਟਿਵ ਗੱਲ ਕਰ ਰਿਹਾ, ਬੁਰੀ ਗੱਲ ਕਰ ਰਿਹਾ ਆ, ਇਹ ਸਾਡਾ ਵਿਰੋਧੀ ਆ, ਸਾਡੇ ਚੰਗਾ ਵੇਖ ਨਹੀਂ ਸਿਖਾਉਂਦਾ। ਇਹ ਗੱਲਾਂ ਸਾਨੂੰ ਛੱਡਣੀਆਂ ਚਾਹੀਦੀਆਂ ਨੇ, ਕਿਉਂਕਿ ਜਦੋਂ ਕੋਈ ਸਾਡੇ ਧੀਆਂ ਪੁੱਤਾਂ ਦੇ ਬਾਰੇ ਚੰਗੀ ਗੱਲ ਕਹਿੰਦਾ ਤੇ ਸਾਨੂੰ ਸੁਣਨੀ ਵੀ ਚਾਹੀਦੀ ਆ, ਜੇ ਬੁਰੀ ਗੱਲ ਕਹਿੰਦਾ ਤੇ ਉਹਦਾ ਅਰਥ ਨੂੰ ਵੀ ਸਮਝਣਾ ਚਾਹੀਦਾ ਕਿ ਇਹਦਾ ਬੈਕ ਕੀ ਆ, ਫਿਰ ਜਾ ਕੇ ਕੋਈ ਡਿਸੀਜਨ ਲੈਣਾ ਚਾਹੀਦਾ। ਅੱਜ ਬਹੁਤ ਸਾਰੇ ਲੋਕ ਇਸ ਗੱਲ ਤੋਂ ਪਿੱਛੇ ਹੁੰਦੇ ਜਾ ਰਹੇ ਨੇ ਕਿ ਆਪਾਂ ਜੇ ਕਿਸੇ ਦੇ ਧੀ ਪੁੱਤ ਬਾਰੇ ਕਿਸੇ ਨੂੰ ਕੁਝ ਕਿਹਾ ਤਾਂ ਹੋ ਸਕਦਾ ਅਗਲਾ ਮੇਰੇ ਨਾਲ ਹੀ ਲੜ ਪਵੇ, ਮੇਰੇ ਹੀ ਗਲ ਪੈ ਜਾਵੇ, ਤੂੰ ਆਪਣੇ ਬੱਚਿਆਂ ਨੂੰ ਸਾਂਭ, ਸਾਡੇ ਬੱਚੇ ਬਹੁਤ ਵਧੀਆ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਬੱਚੇ ਮਾਪਿਆਂ ਨੂੰ ਪੜ੍ਹ ਲੈਂਦੇ ਨੇ, ਉਹ ਬੱਚੇ ਮਾਪਿਆਂ ਤੋਂ ਵੀ ਜ਼ਿਆਦਾ ਤੇਜ਼ ਹੁੰਦੇ ਨੇ, ਉਹ ਗਲਤੀ ਵੀ ਕਰਦੇ ਨੇ ਤੇ ਉਲਟਾ ਆਪਣੇ ਮਾਪਿਆਂ ਨੂੰ ਵੀ ਪਹਿਲਾਂ ਦੱਸ ਦੇਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿ ਫਲਾਣੇ ਚਾਚੇ ਨੇ ਆਹ ਕਿਹਾ, ਤਾਏ ਨੇ ਆਹ ਕਿਹਾ, ਸਾਡੇ ਪਿੰਡ ਆਂਢੀ ਗੁਆਂਢੀ ਨੇ ਆਹ ਕਿਹਾ, ਜਾਂ ਕੋਈ ਰਿਸ਼ਤੇਦਾਰ ਨੇ ਕੁਛ ਆਹ ਕਹਿ ਦਿੱਤਾ ਸੀ ਜੀ, ਉਹ ਤੁਹਾਡੇ ਬਾਰੇ ਇਦਾਂ ਆਂਹਦੇ ਸੀ। ਤੇ ਮਾਪੇ ਜਿਹੜੇ ਨੇ ਉਹ ਪਹਿਲਾਂ ਹੀ ਦਿਮਾਗੀ ਤੌਰ ਤੇ ਤਿਆਰ ਹੁੰਦੇ ਕਿ ਇਹ ਲੋਕ ਸਾਡੇ ਬੱਚਿਆਂ ਪ੍ਰਤੀ ਨੈਗੇਟਿਵ ਨੇ। ਤੇ ਅੱਜ ਜੇ ਅਸੀਂ ਚਾਹੁੰਦੇ ਹਾਂ ਕਿ ਜੇ ਸਾਡੇ ਬੱਚੇ ਸਹੀ ਤਦ ਹੀ ਰਹਿਣਗੇ ਜੇ ਸਾਡਾ ਸਮਾਜ ਸਾਫ਼ ਸੁਥਰਾ ਰਹੇਗਾ। ਤੇ ਜੇ ਸਮਾਜ ਨੂੰ ਸਾਫ਼ ਸੁਥਰਾ ਕਰਨਾ ਤੇ ਫਿਰ ਸਾਨੂੰ ਉਹਨਾਂ ਦੇ ਬੱਚਿਆਂ ਦੇ ਨੂੰ ਕਦੀ ਵੀ ਨੈਗੇਟਿਵ ਮਾੜੀਆਂ ਗੱਲਾਂ ਨਹੀਂ ਸਿਖਾਉਣੀਆਂ ਚਾਹੀਦੀਆਂ, ਸਗੋਂ ਮਾੜੀਆਂ ਗੱਲਾਂ ਤੋਂ ਦੂਰ ਕਰਨਾ ਚਾਹੀਦਾ ਤਾਂ ਕਿ ਸਾਡਾ ਸਮਾਜ ਸੋਹਣਾ ਬਣ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।